ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀ Akal Takhat Sahib ਦੀ ਸਕੱਤਰਤ ਦੇ ਵਿੱਚ ਤਲਬ ਹੋਏ। ਸ਼੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਪੰਜ ਸਿੰਘ ਸਿੰਘ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਵਾਰਤਾਲਾਪ ਹੋਈ। ਉਸ ਨੂੰ ਲਾਈਵ ਟੈਲੀਕਾਸਟ ਤੇ ਨਹੀਂ ਕੀਤਾ ਗਿਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੰਗ ਰੱਖੀ ਗਈ ਸੀ, ਬੇਨਤੀ ਕੀਤੀ ਗਈ ਸੀ ਸ਼੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੋਣਾਂ ਨੂੰ ਕਿ ਇਹ ਸਾਰਾ ਸਿਸਟਮ ਜਿਹੜੀ ਹੈ, ਜਿਹੜੀ ਵਾਰਤਾਲਾਪ ਹੈ, ਜਿਹੜੇ ਵਿਚਾਰ ਨੇ, ਜਿਹੜੀ ਕਨਵਰਸੇਸ਼ਨ ਹੈ, ਇਸ ਦਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਪੰਜਾਬ ਦੇ ਕਈ ਲੋਕਾਂ ਨੇ ਕਿਹਾ ਕਿ ਇਹ ਬਿਲਕੁਲ ਨਜਾਇਜ਼ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ, ਅਤੇ ਕਈਆਂ ਨੇ ਹਮਾਇਤ ਵੀ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਿੱਖ ਸੰਗਤਾਂ ਦੇ ਮੈਨੂੰ ਫੋਨ ਆ ਰਹੇ ਨੇ ਕਿ ਜੋ ਵੀ ਤੁਹਾਡੀ ਵਾਰਤਾਲਾਪ, ਜੋ ਵੀ ਤੁਹਾਡੀ ਗੱਲਬਾਤ ਹੋਵੇ, ਕਿਉਂ ਤੁਹਾਨੂੰ ਤਲਬ ਕੀਤਾ ਗਿਆ, ਕਿਹੜੀ ਤੁਹਾਨੂੰ ਸਜ਼ਾ ਲਾਈ ਗਈ, ਇਸ ਦਾ ਸਾਰਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਲੇਕਿਨ ਅੱਜ ਨਿਮਾਣੇ ਸਿੱਖ ਨੰਗੇ ਪੈਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀ Akal Takhat Sahib ਦੀ ਸਕੱਤਰਤ ਦੇ ਵਿੱਚ ਤਲਬ ਹੋਏ। ਸ਼੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਜਿਹੜੇ ਸਵਾਲ ਪੁੱਛੇ ਗਏ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ Bhagwant Mann ਦੀ ਪੇਸ਼ੀ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਜਥੇਦਾਰ ਨੇ ਦੱਸਿਆ ਕਿ ਮੁੱਖ ਮੰਤਰੀ ਨਾਲ ਗੱਲਬਾਤ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਹੋਈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੱਤੇ। ਜਥੇਦਾਰ ਅਨੁਸਾਰ ਮੁੱਖ ਮੰਤਰੀ ਨੇ ਮਹਿਸੂਸ ਮਹਿਸੂਸ ਕੀਤਾ ਕਿ ਉਹਨਾਂ ਦੀਆਂ ਕੁਝ ਟਿੱਪਣੀਆਂ ਗਲਤ ਸਨ ਅਤੇ ਉਹਨਾਂ ਤੋਂ ਬਚਿਆ ਜਾ ਸਕਦਾ ਸੀ। It means ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀਆਂ ਕੁਝ ਗਲਤੀਆਂ ਮੰਨੀਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਕੰਮ ਦੇ ਵਿੱਚ ਕਾਹਲੇ ਪੈ ਜਾਂਦੇ ਨੇ। ਇਹ ਕਹਿਣਾ ਸੀ ਸ਼੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਦਾ। ਜਥੇਦਾਰ ਨੇ ਅੱਗੇ ਦੱਸਿਆ ਕਿ ਉਹਨਾਂ ਨੇ ਮੁੱਖ ਮੰਤਰੀ ਨੂੰ ਦੋ ਕਿਤਾਬਾਂ ਦਿੱਤੀਆਂ, ਇੱਕ ਸਿੱਖ ਰਹਿਤ ਮਰਿਆਦਾ ਅਤੇ ਦੂਜੀ ਉਹ ਗਜਟ ਜੋ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਸ਼੍ਰੋਮਣੀ ਕਮੇਟੀ ਦੀ ਆਮਦਨ ਅਤੇ ਖਰਚੇ ਬਾਰੇ ਜਾਣਕਾਰੀ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਹੁਣ ਪੰਜ ਸਿੰਘ ਸਾਹਿਬਾਨਾਂ ਪੰਜ ਸਿੰਘ ਪੰਜ ਸਿੰਘ ਸਾਹਿਬਾਨ ਮੁੱਖ ਮੰਤਰੀ ਵੱਲੋਂ ਦਿੱਤੇ ਗਏ ਜਵਾਬ ਦੇ ਵਿਚਾਰ ਵਟਾਂਦਰਾ ਕਰਨਗੇ ਅਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਦਾ ਫੈਸਲਾ ਲਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੀਆਂ ਗਲਤੀਆਂ ਮੰਨੀਆਂ ਗਈਆਂ ਨੇ। ਜੋ ਵੀ ਗੱਲ ਹੋਈ ਹੈ ਸ਼੍ਰੀ Akal Takhat Sahib ਦੇ ਸਕੱਤਰਤ ਵਿਖੇ, ਉਹ ਬੜੇ ਵਧੀਆ ਅਤੇ ਬੜੇ ਸੋਹਣੇ ਢੰਗ ਦੇ ਨਾਲ ਕੀਤੀ ਗਈ ਹੈ। ਜੋ ਕੁਝ ਸ਼੍ਰੀ Akal Takhat Sahib ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਵੱਲੋਂ ਪੁੱਛਿਆ ਗਿਆ, ਬਖੂਬੀ ਦੇ ਨਾਲ ਉਹਨਾਂ ਦੇ ਉੱਤਰ ਦਿੱਤੇ ਗਏ, ਜਵਾਬ ਦਿੱਤੇ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਥੈਲਾ ਵੀ ਲੈ ਕੇ ਗਏ, ਜਿਹਦੇ ਵਿੱਚ ਸਾਰਾ ਹਿਸਾਬ ਕਿਤਾਬ ਸੀ ਗੁਰੂ ਘਰਾਂ ਨੂੰ ਲੈ ਕੇ, ਜਾਂ ਹੋਰ ਹੋ ਸਕਦਾ ਹੈ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂਆਂ ਨੇ ਜੋ ਕੁਝ ਵੀ ਕੀਤਾ ਹੋਵੇ, ਕਿਉਂਕਿ ਗੱਲ ਉਦੋਂ ਵਧੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ। ਪਹਿਲਾਂ ਐਫ ਆਈ ਆਰ ਕੱਟੀ ਗਈ, ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਛੇ ਸਬ ਉੱਚ ਅਧਿਕਾਰੀਆਂ ਦੀ ਡਿਊਟੀ ਲਗਾ ਕੇ ਇੱਕ ਸਿੱਟ ਬਣਾਈ ਗਈ। ਸਿੱਟ ਨੂੰ ਸੰਕੇਤ ਦਿੱਤੇ ਗਏ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਸੰਗਤਾਂ ਦੇ ਵਿੱਚ ਗੁੱਸਾ ਹੈ, ਜਿਹੜਾ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਨਹੀਂ ਕਰ ਸਕੇ, ਉਹ ਸਾਰੇ ਮਾਮਲੇ ਨੂੰ ਨਿਬੇੜਿਆ ਜਾਵੇ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਲੋਕਾਂ ਨੂੰ ਵਿਸ਼ਵਾਸ ਹੋਵੇ, ਸਿੱਖ ਸੰਗਤਾਂ ਨੂੰ ਵਿਸ਼ਵਾਸ ਹੋਵੇ। ਉਸ ਤੋਂ ਬਾਅਦ ਇੱਕ ਟਿੱਪਣੀ ਕੀਤੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਖਾਸ ਕਰਕੇ ਜਸਵੀਰ ਜੱਸੀ ਨੂੰ ਲੈ ਕੇ, ਕਿ ਇੱਕ ਪਾਸੇ ਇਹ ਕਹਿੰਦੇ ਨੇ ਕਿ ਪਤਿਤ ਸਿੱਖ ਜਿਹੜੇ ਹੁੰਦੇ ਨੇ, ਪਤਿਤ ਜਾਂ ਪਤਿਤ ਜਿਹੜੇ ਸਿੱਖ ਹੁੰਦੇ ਨੇ, ਉਹ ਗੁਰੂ ਘਰਾਂ ਦੇ ਵਿੱਚ ਜਾ ਕੇ ਗਾਲ ਨਹੀਂ ਕਰ ਸਕਦੇ, ਸ਼ਬਦ ਉਚਾਰਨ ਨਹੀਂ ਕਰ ਸਕਦੇ। ਤੇ ਗਿਆਨੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਸਾਹਿਬ ਨੇ ਅੱਜ ਕਿਹਾ ਕਿ ਇੱਕ ਮਰਿਆਦਾ ਹੁੰਦੀ ਹੈ, ਮਰਿਆਦਾ ਦੇ ਤੌਰ ਤੇ ਹੀ ਸਾਡੇ ਵੱਲੋਂ ਟੀਕਾ ਟਿੱਪਣੀ ਕੀਤੀ ਗਈ ਸੀ। ਇੱਥੇ ਜਿਹੜਾ ਵੀ ਨਿਮਾਣਾ ਬਣ ਕੇ ਆਉਂਦਾ ਹੈ ਉਸ ਨੂੰ ਮਾਫ ਕੀਤਾ ਜਾਂਦਾ ਹੈ, ਕਿਉਂਕਿ ਸ਼੍ਰੀ Akal Takhat Sahib ਕਿਸੇ ਦਾ ਦੁਸ਼ਮਣ ਨਹੀਂ, ਕਿਸੇ ਦਾ ਵੈਰੀ ਨਹੀਂ। ਇੱਥੋਂ ਸੱਚ ਨੂੰ ਸੱਚ ਕਿਹਾ ਜਾਂਦਾ ਹੈ, ਝੂਠ ਨੂੰ ਝੂਠ ਕਿਹਾ ਜਾਂਦਾ ਹੈ। ਜਿਹੜੇ ਲੋਕ ਸੱਚ ਤੇ ਚੱਲਦੇ ਨੇ, ਜਿਹੜੇ ਲੋਕ ਆਪਣੀਆਂ ਗਲਤੀਆਂ ਮੰਨਦੇ ਨੇ, ਸ਼੍ਰੀ Akal Takhat Sahib ਦੀ ਫਸੀਲ ਤੋਂ, ਸਕੱਤਰੇਤ ਤੋਂ ਉਹਨਾਂ ਨੂੰ ਮਾਫ ਕੀਤਾ ਜਾਂਦਾ ਹੈ। ਸਾਡਾ ਕੰਮ ਹੈ ਜੋੜਨਾ, ਨਾ ਕਿ ਤੋੜਨਾ। ਜਿਹੜਾ ਵੀ ਇੱਥੇ ਨਿਮਾਣਾ ਸਿੱਖ ਬਣ ਕੇ ਜਾਂ ਨੰਗੇ ਪੈਰੀ ਕੋਈ ਸਿੱਖ ਆਵੇਗਾ, ਤਲਬ ਹੋਵੇਗਾ, ਚਾਹੇ ਉਹ ਸ਼੍ਰੀ Akal Takhat Sahib ਦੀ ਫਸੀਲ ਹੋਵੇ, ਚਾਹੇ ਹੋਵੇ ਸ਼੍ਰੀ Akal Takhat Sahib ਦੀ ਸਕੱਤਰੇਤ, ਉਹ ਸਾਰੇ ਮਾਮਲੇ ਬੜੇ ਸਹਿਜ ਤੇ ਤਰੀਕੇ ਨਾਲ ਨਿਪਟਾ ਲਏ ਜਾਂਦੇ ਨੇ। ਸਾਨੂੰ ਲੜਾਈਆਂ ਝਗੜਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਗੇ ਵੇਖ ਸੋਚ ਕੇ ਬੋਲਣਾ ਚਾਹੀਦਾ ਹੈ। ਟੀਕਾ ਟਿੱਪਣੀ ਟੀਕਾ ਟਿੱਪਣੀ ਕਰਨ ਤੋਂ ਪਹਿਲਾਂ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਪੰਜਾਬ ਦੇ ਲੋਕਾਂ ਨੇ ਉਹਦੇ ਹੱਥ ਵਿੱਚ ਪੰਜਾਬ ਦੀ ਵਾਗਡੋਰ ਦਿੱਤੀ ਹੋਈ ਹੈ। ਇਸ ਕਰਕੇ ਜੇਕਰ ਕੋਈ ਵੀ ਸ਼ਬਦ ਬੋਲਣੇ ਨੇ, ਉਹਨਾਂ ਦੀ ਗਰਿਮਾ, ਉਹਨਾਂ ਦਾ ਦਾਇਰਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਉਣਾ ਚਾਹੀਦਾ ਹੈ। ਧੰਨਵਾਦ।